ਹਾਂਜੀ ਸਾਥੀਓ, ਤਾਂ welcome ਹੈ ਤੁਹਾਡੇ ਆਪਣੇ YouTube channel E T T New Update with Goldy ਤੇ। ਸੋ ਸਾਥੀਓ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਕਿ E T T ਉਨਾਹਠ ਸੌ ਚੁਰਾਨਵੇਂ ਔਰ ਤੇਈ ਸੌ ਚੌਂਹਠ ਦੀ ਜਿਹੜੀ ਦੂਜੀ ਲਿਸਟ ਹੈ, ਉਹ ਕਦੋਂ ਆਵੇਗੀ। ਸਾਥੀਓ, ਇਸ ਬਾਰੇ ਚਰਚਾ ਕਰਾਂਗੇ ਥੋੜ੍ਹੀ ਦੇਰ ਤੱਕ, ਲੇਕਿਨ ਉਸ ਤੋਂ ਪਹਿਲੇ ਜੇਕਰ ਤੁਸੀਂ ਚੈਨਲ ਤੇ ਨਏ ਹੋ, ਫਸਟ ਟਾਈਮ ਵਿਜ਼ਿਟ ਕਰ ਰਹੇ ਹੋ, ਤਾਂ ਤੁਹਾਨੂੰ ਮੈਂ ਰਿਕੁਐਸਟ ਕਰਾਂਗਾ ਕਿ ਤੁਸੀਂ ਇਹ ਚੈਨਲ ਨੂੰ ਸ਼ੇਅਰ, ਲਿੰਕ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜਿਹੜੀ ਇਹ ਵੀਡੀਓ ਇਸ ਨੂੰ ਲਾਈਕ ਕਰ ਦਿਓ ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ। ਤਾਂ ਸਾਥੀਓ, ਗੱਲ ਕਰਦੇ ਸੀ ਦੂਜੀ ਲਿਸਟ ਦੀ। ਬਹੁਤ ਟਾਈਮ ਤੋਂ ਜਿਹੜੀ ਹੈ ਇਸ ਕਮੈਂਟ ਦੇ ਵਿੱਚ ਲਗਾ ਲਓ ਆ ਰਹੇ ਸੀਗੇ ਕੁਆਇਰੀ ਕਿ ਸੈਕਿੰਡ ਲਿਸਟ ਕਦੋਂ ਆਏਗੀ, ਤੇ ਬਹੁਤ ਟਾਈਮ ਦੀ ਕੁਆਇਰੀ ਹੈ ਜਿਹੜੀ ਪੈਂਡਿੰਗ ਪਈ ਸੀਗੀ। ਤਾਂ ਕੁਛ ਟਾਈਮ ਸ਼ਡਿਊਲ ਜਿਹੜਾ ਬਿਜ਼ੀ ਹੋਣ ਕਰਕੇ ਵੀਡੀਓ ਨਹੀਂ ਅਪਲੋਡ ਕਰ ਸਕੇ, ਤਾਂ ਅੱਜ ਜਿਹੜੀ ਹੈ ਵੀਡੀਓ ਲੈ ਕੇ ਆ ਰਹੇ ਹਾਂ। ਸੋ ਦੂਸਰੀ ਗੱਲ ਦੂਸਰੀ ਗੱਲ ਇਹ ਹੈ ਸਾਥੀਓ ਕਿ ਈ ਟੀ ਟੀ, ਜਿਵੇਂ ਕਿ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਈ ਟੀ ਟੀ ਪੋਸਟਾਂ ਸਬੰਧੀ ਹਰ ਇੱਕ ਨਵੀਂ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਓਕੇ। ਤੇ ਪੰਜਾਬੀ ਪੇਪਰ ਇੱਕ ਤੇ ਦੋ ਦੀ ਫ੍ਰੀ ਤਿਆਰੀ ਕਰਨ ਲਈ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹਦੇ ਹੋ, ਕਰ ਸਕਦੇ ਹੋ। ਸਾਥੀਓ, ਇੱਕ ਨਿੱਕੀ ਜਿਹੀ ਰਿਕੁਐਸਟ ਹੈ ਕਿ ਜਿਵੇਂ ਮੈਂ ਪੋਲ ਵੀ ਪਾਇਆ ਸੀਗਾ YouTube ਤੇ ਕਿ ਜਿਹੜੇ ਬੱਚੇ ਤੁਹਾਡੇ ਨੀਅਰ ਐਂਡ ਡੀਅਰਸ ਹੈਗੇ ਆ, ਜਿੰਨੇ ਵੀ ਤੁਹਾਡੇ ਸਹਿਯੋਗੀ ਹੈਗੇ ਆ, ਜਿਨ੍ਹਾਂ ਦਾ ਈ ਟੀ ਟੀ ਤੇਈ ਸੌ ਚੌਂਹਠ ਜਾਂ ਲਾ ਲਓ ਉਨਾਹਠ ਸੌ ਚੁਰਾਨਵੇਂ ਜਾਂ ਛਿਆਹਠ ਪੈਂਤੀ ਵਿੱਚ ਜਾਂ ਉਹ ਰਹਿ ਗਏ ਆ ਕਿਸੇ ਵਜ੍ਹਾ ਕਰਕੇ, ਉਹਨਾਂ ਨੂੰ ਨਹੀਂ ਉਮੀਦ ਲੱਗ ਰਹੀ, ਤਾਂ ਕਈ ਬੱਚੇ ਕਮੈਂਟਾਂ ਵਿੱਚ ਵੀ ਆਉਂਦੇ ਆ ਇੱਕ ਸੌ ਛੇ ਵਾਲੇ ਨੰਬਰ ਵਾਲੇ, ਇੱਕ ਸੌ ਚਾਰ ਵਾਲੇ, ਸੌ ਵਾਲੇ। ਤਾਂ ਮੈਂ ਉਹਨਾਂ ਸਾਥੀਆਂ ਨੂੰ ਅਤੇ ਉਹਨਾਂ ਦੇ ਜਿਹੜੇ ਨਾਲ ਸਹਿਯੋਗੀ ਹੈ, ਜਿਹੜੇ ਨਾਲ ਜਿਨ੍ਹਾਂ ਨਾਲ ਉਹ ਤਿਆਰੀ ਕਰ ਰਹੇ ਨੇ, ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਜੇਕਰ ਤੁਸੀਂ ਪੰਜਾਬੀ ਦੀ ਫ੍ਰੀ ਤਿਆਰੀ ਪੇਪਰ ਵਨ ਅਤੇ ਪੇਪਰ ਟੂ ਦੀ ਕਰਨਾ ਚਾਹੁੰਦੇ ਹੋ, ਤਾਂ ਆਪਾਂ ਜਿਵੇਂ ਹੀ ਪੋਸਟਾਂ ਨੋਟੀਫਿਕੇਸ਼ਨ, ਪਤਾ ਨਹੀਂ ਕਦੋਂ ਆਉਣਾ ਕਦੋਂ ਨਹੀਂ ਆਉਣਾ, ਉਹ ਬਾਅਦ ਦੀ ਗੱਲ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤਿਆਰੀ ਕਰਨਾ, ਤਾਂ ਮੈਨੂੰ ਇਸ ਕਮੈਂਟ ਸੈਕਸ਼ਨ ਵਿੱਚ ਦੱਸ ਕੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਆਪਣੀ ਗੱਲ ਨੂੰ ਸ਼ੇਅਰ ਕਰ ਸਕਦੇ ਹੋ, ਤਾਂ ਕਿ ਆਪਾਂ ਦੇਖ ਕੇ ਇਸ ਚੀਜ਼ ਨੂੰ ਕਿੰਨਾ ਕੁ ਰਿਸਪੋਂਸ ਆ ਰਿਹਾ, ਉਸ ਚੀਜ਼ ਨੂੰ ਦੇਖ ਕੇ ਆਪਾਂ ਵੀਡੀਓ ਜਿਹੜੀਆਂ ਬਣਾਉਣੀਆਂ ਸ਼ੁਰੂ ਕਰ ਦਈਏ। ਤਾਂ ਸਾਥੀਓ, ਪੰਜਾਬੀ ਦੀ ਤਿਆਰੀ ਜਿਹੜਾ ਕੰਟੈਂਟ ਰਹੇਗਾ ਬਿਲਕੁਲ ਪੇਪਰ ਓਰੀਐਂਟਡ ਰਹੇਗਾ। ਕੁਐਸਚਨ ਜਿਹੜੇ ਰਹਿਣਗੇ ਬਿਲਕੁਲ ਡਿਟੋ ਛਪੇ ਹੋਏ ਵਿਖਣਗੇ ਤੁਹਾਨੂੰ ਪੇਪਰਾਂ ਵਿੱਚ ਕੱਲ੍ਹ ਨੂੰ ਜਦੋਂ ਵੀ ਕੁਛ ਹੁੰਦੇ ਹੈ। ਇਹ ਇਕੱਲੀ ਈ ਟੀ ਟੀ ਉਨਾਹਠ ਸੌ ਚੁਰਾਨਵੇਂ, ਸੋਰੀ, ਈ ਟੀ ਟੀ ਭਰਤੀ ਵਾਸਤੇ ਨਹੀਂ, ਗਰੁੱਪ ਸੀ ਦੀਆਂ ਜਿੰਨੀਆਂ ਵੀ ਭਰਤੀਆਂ ਨੇ ਉਹਦੇ ਵਾਸਤੇ ਪੇਪਰ ਜਿਹੜਾ ਪਹਿਲਾ ਇਹ ਲਿਆ ਜਾਂਦਾ, ਇੱਕ ਪੇਪਰ ਲਿਆ ਜਾਂਦਾ ਹੈ, ਉਹਦੇ ਵਿੱਚ ਪੰਜਾਬੀ ਕੁਆਲੀਫਾਈ ਐਗਜ਼ਾਮ ਹੈਗਾ, ਤਾਂ ਉਹ ਜਿਹੜਾ ਕੀ ਹੈ ਜ਼ਰੂਰੀ ਬਣ ਜਾਂਦਾ ਹੈ ਕੁਆਲੀਫਾਈ ਕਰਨਾ। ਸੋ ਮੈਂ ਬੇਨਤੀ ਕਰਾਂਗਾ ਕਿ ਜੇਕਰ ਤੁਸੀਂ ਪੰਜਾਬੀ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। So now let's talk about second list of E T T ਉਨਾਹਠ ਸੌ ਚੁਰਾਨਵੇਂ and ਤੇਈ ਸੌ ਚੌਂਹਠ।
ਤਾਂ ਸਾਥੀਓ ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਜਿਹੜੀ ਉਨਾਹਠ ਸੌ ਚੁਰਾਨਵੇਂ ਭਰਤੀ ਆ, ਉਹ ਅਪ੍ਰੈਲ ਵਿੱਚ ਜਿਹੜਾ ਕੀ ਹੈ ਇਹਨਾਂ ਨੂੰ ਜੁਆਇਨਿੰਗ ਲੈਟਰ ਡਿਸਟਰੀਬਿਊਟ ਜਿਹੜੇ ਹੈ ਕੀਤੇ ਗਏ ਸੀ, ਠੀਕ ਹੈ। ਅਤੇ ਅਪ੍ਰੈਲ ਤੋਂ ਲੈ ਕੇ ਜੇ ਤੁਸੀਂ ਮੰਨ ਕੇ ਚੱਲੋ ਫੋਰ ਮੰਥ ਦਾ ਟਾਈਮ, ਜਿਵੇਂ ਕਿ ਤੁਸੀਂ ਤੇਈ ਸੌ ਚੌਂਹਠ ਵਾਲੇ ਜਿਹੜੇ ਯੂਨੀਅਨ ਦੇ ਆਗੂ ਜਿਹੜੇ ਸੀਗੇ, ਥੋੜ੍ਹੀ ਦੇਰ ਪਹਿਲੇ ਔਨਲਾਈਨ ਆ ਕੇ ਉਹਨਾਂ ਨੇ ਕਿਹਾ ਸੀ ਕਿ ਵੀ ਜਿਹੜਾ ਚਾਰ ਮਹੀਨੇ ਦਾ ਪ੍ਰੋਸੈਸ ਹੈ ਉਹ ਐਟਲੀਸਟ ਦੇਣਾ ਹੀ ਪਏਗਾ ਡਿਪਾਰਟਮੈਂਟ ਨੂੰ, ਜੋ ਲੀਗਲੀ ਪ੍ਰੋਸੈਸ ਹੈ ਉਹ ਦੇਣਾ ਹੀ ਪਊਗਾ। ਤਾਂ ਇਹ ਬਿਲਕੁਲ ਜਿਹੜੇ ਰੂਲਸ ਇਹੀ ਕਹਿੰਦੇ ਆ ਕਿ ਜਿਹੜਾ ਥ੍ਰੀ ਮੰਥ ਦਾ ਟਾਈਮ ਹੈ ਉਹ ਡੀ ਡੀਓਜ਼ ਕੋਲ ਹੁੰਦਾ ਐਕਸਟੈਂਸ਼ਨਸ ਤੋਂ ਬਾਅਦ ਕਰਕੇ, ਔਰ ਵਨ ਮੰਥ ਦਾ ਟਾਈਮ ਡੀ ਪੀ ਆਈ ਕੋਲ ਹੁੰਦਾ, ਜਿਹੜਾ ਕੀ ਹੈ ਬੱਚਾ ਜੁਆਇਨ ਨਹੀਂ ਕਰਦਾ ਜਾਂ ਐਬਸੈਂਟ ਰਹਿੰਦਾ ਹੈ। ਜੋ ਲੀਗਲੀ ਪ੍ਰੋਸੈਸ ਹੈ ਉਹ ਇਹੀ ਕਹਿੰਦਾ ਕਿ ਚਾਰ ਮਹੀਨੇ ਦੀ ਵੇਟ ਜਿਹੜੀ ਹੈ ਕਰਨੀ ਪੈਂਦੀ ਹੈ, ਉਸ ਤੋਂ ਬਾਅਦ ਜਾ ਕੇ ਲਿਸਟ ਜਿਹੜੀ ਹੈ ਬਣਦੀ ਹੈ। ਉਸ ਤੋਂ ਬਾਅਦ ਜਾ ਕੇ ਜਿਹੜਾ ਕੀ ਹੈ ਇੱਕ ਨੋਟਿਸ ਜਿਹੜਾ ਉਹ ਪਾਇਆ ਜਾਂਦਾ ਹੈ ਕਿ ਆਹ ਬੱਚਾ ਦੀ ਪਾਤਰਤਾ ਜਿਹੜੀ ਹੈ ਰੱਦ ਕੀਤੀ ਜਾਂਦੀ ਹੈ ਐਕਚੁਅਲ ਤੌਰ 'ਤੇ। ਸੋ ਅਪ੍ਰੈਲ ਪੂਰਾ ਮੰਥ, ਮੇ ਐਂਡ ਜੂਨ, ਤਿੰਨ ਮੰਥ ਇਹ ਹੋ ਗਏ, ਐਂਡ ਜੁਲਾਈ। ਸਾਥੀਓ ਦੇਖੋ, ਜੁਲਾਈ ਤੱਕ ਜਿਹੜੀ ਹੈ ਲਿਸਟ ਆਉਣ ਦੇ ਬਿਲਕੁਲ ਚਾਂਸ ਨਹੀਂ ਹੈਗੇ ਅਕੋਰਡਿੰਗ ਟੂ ਮੀ। ਇਹ ਡਾਟਾ ਜਿਹੜਾ ਹੈ ਮੈਂ ਤੁਹਾਨੂੰ ਆਪਦੇ ਪਰਸਨਲ ਜਿਹੜਾ ਕੀ ਹੈ ਦੱਸ ਰਿਹਾ, ਆਪਣੀ ਥਿੰਕਿੰਗ ਲਗਾ ਕੇ, ਜੋ ਵੀ ਹੈ, ਜੋ ਵੀ ਰੂਲਸ ਕਹਿੰਦੇ ਹੈ ਉਸ ਅਕੋਰਡਿੰਗ ਦੱਸ ਰਿਹਾ। ਬਟ ਡਿਪਾਰਟਮੈਂਟ ਕੀ ਕਰਦਾ ਹੈ ਇਸ ਉੱਪਰ ਆਪਾਂ ਕੋਈ ਟਿੱਪਣੀ ਨਹੀਂ ਕਰ ਸਕਦੇ। ਡਿਪਾਰਟਮੈਂਟ ਨੇ ਵੀ ਰੂਲਸ ਦੇ ਅਕੋਰਡਿੰਗ ਹੀ ਚੱਲਣਾ ਹੁੰਦਾ। ਸੋ ਜਿੰਨੇ ਵੀ ਕੇਸ ਹੈ ਕੁਛ ਨੂੰ ਲੈ ਕੇ ਦੇਖਣਾ ਪੈਂਦਾ ਸਾਰਾ ਕੁਛ, ਕਿਸ ਤਰ੍ਹਾਂ ਲਿਸਟ ਰੈਡੀ ਕਰਨੀ ਹੈ ਨੈਕਸਟ ਵਾਲੀ, ਕਿਸ ਤਰ੍ਹਾਂ ਅੱਗੇ ਦੀ ਅੱਗੇ ਦਾ ਜਿਹੜਾ ਪ੍ਰੋਸੈਸ ਹੈ ਉਹ ਚਲਾਉਣਾ ਹੈ। ਸੇਮ ਐਜ਼ it is ਤੇਈ ਸੌ ਚੌਂਹਠ ਭਰਤੀ ਦਾ ਜਿਹੜਾ ਕੀ ਹੈ I think ਅਪ੍ਰੈ ਜਿਹੜੀ ਹੈ ਉੱਨੀ ਜੁਲਾਈ, ਉੱਨੀ ਜੁਲਾਈ, ਹਾਂ ਉੱਨੀ ਜੁਲਾਈ ਜਿਹੜੀ ਹੈ, ਜੂਨ, ਮਈ ਅਤੇ ਅਪ੍ਰੈਲ, ਸੋਰੀ ਸਾਥੀਓ, ਜਿਹੜੀ ਤੇਈ ਸੌ ਚੌਂਹਠ ਦੀ ਹੈ ਉਹ ਉੱਨੀ ਜੁਲਾਈ ਜਿਹੜੀ ਹੈ ਉਹ ਲਾਸਟ ਹੋਏਗੀ ਚਾਰ ਮਹੀਨਿਆਂ ਦੀ। ਤਾਂ ਕੀ ਹੋਏਗਾ, ਚਾਰ ਮਹੀਨਿਆਂ ਬਾਅਦ ਜਿਹੜਾ ਕੀ ਹੈ ਨੋਟਿਸ ਜਿਹੜਾ ਆਉਂਦਾ ਹੁੰਦਾ। ਜੁਲਾਈ ਦੇ ਵਿੱਚ ਤੁਹਾਨੂੰ ਤੁਸੀਂ ਮੰਨ ਕੇ ਚੱਲੋ ਨੱਬੇ ਪਰਸੈਂਟ ਜਿਹੜੀ ਹੈ ਲਿਸਟ ਤੇਈ ਸੌ ਚੌਂਹਠ ਦੀ ਤਾਂ ਮਿਲ ਹੀ ਜਾਏਗੀ, ਠੀਕ ਹੈ। ਸਕਰੂਟਨੀ ਵਾਸਤੇ ਸਾਥੀ ਆਲਰੇਡੀ ਇਹਨਾਂ ਨੇ ਜ਼ਿਆਦਾ ਕਰਵਾਈ ਹੋਈ ਹੈ, ਤਾਂ ਸਕਰੂਟਨੀ ਦਾ ਤਾਂ ਕੋਈ ਮਤਲਬ ਨਹੀਂ ਬਣਦਾ ਮੇਰੇ ਹਿਸਾਬ ਨਾਲ। ਬਾਕੀ ਫਿਰ ਵੀ ਜੇ ਅਗਰ ਡਿਪਾਰਟਮੈਂਟ ਨੂੰ ਲੋੜ ਪਈ ਤਾਂ ਉਹ ਜਿਹੜਾ ਸਕਰੂਟਨੀ ਕਰਵਾ ਸਕਦੇ ਆ। ਸਕਰੂਟਨੀ ਵਿੱਚ ਟਾਈਮ ਜਿਹੜਾ ਕੀ ਹੈ ਵੇਸਟੇਜ ਵਾਲਾ ਹੋਏਗਾ ਜੇ ਸਰਕਾਰ ਨੇ ਸਮਾਂ ਟਪਾਉਣਾ ਚਾਹਿਆ ਹੋਇਆ। ਐਂਡ ਸੈਕਿੰਡ ਥਿੰਗ is ਉਨਾਹਠ ਸੌ ਚੁਰਾਨਵੇਂ, ਉਨਾਹਠ ਸੌ ਚੁਰਾਨਵੇਂ ਵਿੱਚ ਜਿਹੜਾ ਕੀ ਹੈ ਤੁਹਾਨੂੰ ਪਤਾ ਜੁਲਾਈ ਦੇ, ਤੁਸੀਂ ਮੰਨ ਕੇ ਚੱਲੋ ਜੁਲਾਈ ਵਿੱਚ ਜਿਹੜਾ ਕੀ ਹੈ ਪੂਰੇ ਹੋ ਜਾਣਗੇ ਚਾਰ ਮਹੀਨੇ, ਅਪ੍ਰੈਲ, ਮਈ, ਜੂਨ, ਜੁਲਾਈ, ਠੀਕ ਹੈ, ਜੁਲਾਈ ਵਿੱਚ ਚਾਰ ਮਹੀਨੇ ਪੂਰੇ ਹੋ ਜਾਣਗੇ। ਜੇਕਰ ਬਹੁਤ ਵੱਡੀ ਗਿਣਤੀ ਦੇ ਵਿੱਚ ਡਾਟਾ ਨੋਟ ਜੁਆਇਨ ਆਉਂਦਾ ਹੈ ਡਿਊ ਟੂ ਤੇਈ ਸੌ ਚੌਂਹਠ ਜੁਆਇਨਿੰਗ ਸਭ ਤੋਂ ਪਹਿਲੇ ਹੋਈ ਹੈ, ਤਾਂ ਕੀ ਹੋਏਗਾ, ਜਿਹੜੀ ਸਕਰੂਟਨੀ ਦੀ ਲੋੜ ਪਈ ਤਾਂ ਉਹ ਜਿਹੜਾ ਜੁਲਾਈ ਵਿੱਚ ਆਪਾਂ ਨੂੰ ਸਕਰੂਟਨੀ ਵੇਖਣ ਨੂੰ ਮਿਲ ਸਕਦੀ ਹੈ ਉਨਾਹਠ ਸੌ ਚੁਰਾਨਵੇਂ ਭਰਤੀ ਦੀ।
ਆਫਟਰ that ਕੀ ਹੈ ਕਿ ਅਗਸਤ ਵਿੱਚ ਤੁਹਾਨੂੰ ਜਿਹੜੀ ਕੀ ਹੈ ਇਹਨਾਂ ਦੀ ਚਾਂਸ ਨੇ ਸੈਕਿੰਡ ਲਿਸਟ ਦੇ ਦੇਖਣ ਦੇ। ਸੋ ਸਾਥੀਓ, ਹੌਸਲਾ ਬਣਾ ਕੇ ਰੱਖੋ, ਕਿਉਂਕਿ ਇਹ ਲੀਗਲ ਪ੍ਰੋਸੈਸ ਹੈ। ਇਹਦੇ ਵਿੱਚ ਤੁਸੀਂ ਔਰ ਮੈਂ ਜਿਹੜਾ ਕੀ ਹੈ ਕੁਛ ਨਹੀਂ ਕਰ ਸਕਦੇ। ਜੋ ਵੀ ਕਰਨਾ ਡਿਪਾਰਟਮੈਂਟ ਨੇ ਕਰਨਾ ਹੈ। ਉਹ ਜਿਹੜਾ ਟਾਈਮ ਲੱਗਣਾ ਉਹ ਲੱਗਣਾ ਹੀ ਲੱਗਣਾ, ਅਤੇ ਉਹਦੇ ਵਿੱਚ ਆਪਾਂ ਕੁਛ ਜ਼ਿਆਦਾ ਨਹੀਂ ਕਰ ਸਕਦੇ। ਰਾਈਟ ਹੈ ਕਿ ਮੀਟਿੰਗਾਂ ਚੱ ਦਾ ਦੌਰ ਚੱਲੇਗਾ, ਸਿੱਖਿਆ ਮੰਤਰੀ ਜੀ ਨਾਲ ਚੱਲੇਗਾ, ਜੋ ਵੀ ਮੀਟਿੰਗਾਂ ਇਹਨਾਂ ਨੂੰ ਮਿਲੀਆਂ ਹੋਈਆਂ ਨੇ ਆਪਣੇ ਯੂਨੀਅਨਸ ਵਾਲਿਆਂ ਨੂੰ, ਅਤੇ ਸਭ ਜਿਹੜਾ ਹੈ ਉਹ ਚੱਲਦਾ ਰਹੇਗਾ। ਔਰ ਧਰਨੇ ਦਾ ਪ੍ਰੈਸ਼ਰ ਵੀ ਮੇਬੀ ਦਿਖਾਉਣਾ ਹੀ ਪਊਗਾ, ਤਾਂ ਹੀ ਜਾ ਕੇ ਆਪਣਾ ਕੰਮ ਫਾਸਟ ਹੋ ਪਾਏਗਾ। ਸੋ ਸਾਥੀਓ, ਇਹੀ ਗੱਲਬਾਤ ਸੀਗੀ ਜਿਹਦੇ ਵਿੱਚ ਤੁਹਾਨੂੰ ਸੈਕਿੰਡ ਲਿਸਟ ਬਾਰੇ ਦੱਸਣਾ ਸੀਗਾ। ਸੈਕਿੰਡ ਲਿਸਟ ਦੇ ਚਾਂਸ ਤੇਈ ਸੌ ਚੌਂਹਠ ਦੇ ਜੁਲਾਈ ਵਿੱਚ ਨੇ, ਨੱਬੇ ਪਰਸੈਂਟ ਚਾਂਸ ਨੇ, ਆ ਜਾਏਗੀ। ਔਰ ਜੇਕਰ ਨਹੀਂ ਆਉਂਦੀ ਤਾਂ ਫਿਰ ਧਰਨਾ ਮੁਜ਼ਾਹਰਾ ਜਿੰਦਾਬਾਦ ਮੁਰਦਾਬਾਦ ਜਿਹੜਾ ਉਹ ਚੱਲੇਗਾ। ਔਰ ਉਣਾਹਠ ਸੌ ਚੁਰਾਨਵੇਂ ਦੀ ਮੰਨ ਕੇ ਚੱਲੋ ਤੁਸੀਂ ਅਗਸਤ ਦੇ ਵਿੱਚ, ਅਗਸਤ ਤੋਂ ਪਹਿਲੇ ਪਹਿਲੇ, up to August mean to say ਵੀ ਜਿਸ ਤਰ੍ਹਾਂ ਤੇਈ ਸੌ ਚੌਂਹਠ ਦਾ first list, sorry second list ਆਉਂਦੀ ਹੈ, ਉਸ ਤੋਂ ਬਾਅਦ ਮੇ ਬੀ ਤੁਹਾਡਾ ਹੋ ਸਕਦਾ ਹਫਤੇ ਤੱਕ ਤੁਹਾਨੂੰ ਉਣਾਹਠ ਸੌ ਚੁਰਾਨਵੇਂ ਦਾ ਵੀ ਲੈਟਰ ਵੇਖਣ ਨੂੰ ਮਿਲ ਸਕਦਾ ਹੈ। ਤਾਂ ਸਾਥੀਓ, ਜੇ ਤੱਕ ਹੁਣ ਜੇਕਰ ਤੁਸੀਂ ਹੁਣ ਤੱਕ ਮੇਰੀ ਵੀਡੀਓ 'ਤੇ ਬਣੇ ਹੋਏ ਹੋ ਤਾਂ ਜਾਣਕਾਰੀ ਸਪਸ਼ਟ ਰੂਪ 'ਤੇ ਚੰਗੀ ਲੱਗੀ ਹੋਵੇ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਲਾਈਕ ਸ਼ੇਅਰ ਕਰ ਸਕਦੇ ਹੋ ਅਤੇ ਕਮੈਂਟ ਵਿੱਚ ਜੋ ਵੀ ਆਪਣਾ ਜਿਹੜਾ ਕੁਐਸਚਨ ਹੈ ਤੁਸੀਂ ਛੱਡ ਸਕਦੇ ਹੋ, ਤਾਂ ਕਿ ਤੁਹਾਨੂੰ ਜਿਹੜੀ ਤੁਹਾਡੀ ਜਿਹੜੀ ਕੁਆਇਰੀ ਹੈ ਉਹਦਾ ਮੈਂ ਰਿਪਲਾਈ ਕਰ ਸਕਾਂ। ਤਾਂ ਸਾਥੀਓ, ਅੱਗੇ ਦੀ ਜਾਣਕਾਰੀ ਲਈ ਨੈਕਸਟ ਵੀਡੀਓ ਵਿੱਚ ਮਿਲਾਂਗੇ। ਤਦ ਤੱਕ ਲਈ ਬਹੁਤ ਬਹੁਤ ਧੰਨਵਾਦ ਵੀਡੀਓ ਵਾਚ ਕਰਨ ਲਈ, ਅਤੇ ਖੁਸ਼ ਰਹੋ, ਆਬਾਦ ਰਹੋ, ਸੁਰੱਖਿਅਤ ਰਹੋ ਆਪਣੇ ਘਰਾਂ ਵਿੱਚ, ਅਤੇ ਪਰਮਾਤਮਾ ਜਲਦੀ ਹੀ ਕਰੇਗਾ, ਆਪਣੀ ਦੋਨੋਂ ਭਰਤੀਆਂ ਜਲਦੀ ਤੋਂ ਜਲਦੀ ਮੁਕੰਮਲ ਹੋਣਗੀਆਂ, ਕਿਉਂਕਿ ਜਿਹੜਾ ਜਿਹੜਾ ਵੋਟਾਂ ਦਾ ਦੌਰ ਹੈ, ਚੁਣਾਵਾਂ ਦਾ ਦੌਰ ਹੈ, ਉਹ ਲਗਾਤਾਰ ਜਾਰੀ ਹੈ ਅਤੇ ਉੱਨੀ ਤਰੀਕ ਨੂੰ ਇਲੈਕਸ਼ਨ ਨੇ, ਤਾਂ ਸਰਕਾਰ ਦੀ ਭੰਡੀ ਬਹੁਤ ਹੋ ਚੁੱਕੀ ਹੈ ਲੁਧਿਆਣੇ ਦੇ ਵਿੱਚ, ਤਾਂ ਇਹਨਾਂ ਨੂੰ ਜਿਹੜਾ ਆਪਣਾ ਕੰਮ ਜਿਹੜਾ ਕਰਨਾ ਹੀ ਪਏਗਾ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ ਸਾਥੀਓ।